Kangana Ranaut ਕਿਵੇਂ ਬਣੀ ਇੰਦਰਾ ਗਾਂਧੀ? ਐਮਰਜੈਂਸੀ ਲਈ ਇਸ ਤਰ੍ਹਾਂ ਤਿਆਰ ਕੀਤਾ ਗਿਆ ਲੁੱਕ। ਬਾਲੀਵੁੱਡ ਦੀ ਕੁਈਨ ਯਾਨੀ ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ ਸਿਨੇਮਾ ਘਰਾਂ 'ਚ ਰਿਲੀਜ਼ ਹੋਣ ਲਈ ਤਿਆਰ ਹੈ। ਫਿਲਮ ਦਾ ਨਵਾਂ ਟ੍ਰੇਲਰ ਸੋਮਵਾਰ ਨੂੰ ਰਿਲੀਜ਼ ਹੋ ਗਿਆ। ਇਸ ਦੌਰਾਨ ਦਿੱਗਜ ਅਭਿਨੇਤਾ ਅਨੁਪਮ ਖੇਰ ਨੇ ਫਿਲਮ ਦੇ ਨਾਲ ਜੁੜੀ ਇੱਕ ਖਾਸ ਝਲਕ ਪ੍ਰਸ਼ੰਸਕਾਂ ਦੇ ਨਾਲ ਸਾਂਝੀ ਕੀਤੀ ਹੈ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪੋਸਟ ਕੀਤੀ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ kangna ranaut ਪ੍ਰੋਸਥੈਟਿਕ makeup ਰਾਹੀਂ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵਰਗੀ ਦਿਖਾਈ ਦੇ ਰਹੀ ਹੈ। ਅਨੁਪਮ ਖੇਰ ਨੇ ਆਪਣੇ ਇੰਸਟਾਗ੍ਰਾਮ ਹੈਂਡਲ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ kangna ranaut makeup ਕਰਦੀ ਨਜ਼ਰ ਆ ਰਹੀ ਹੈ। ਇਸ ਫਿਲਮ 'ਚ ਉਹ ਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਭੂਮਿਕਾ 'ਚ ਨਜ਼ਰ ਆਵੇਗੀ, ਜਿਸ ਲਈ ਉਹਨਾਂ ਦੀ ਲੁੱਕ ਨੂੰ ਪ੍ਰੋਸਥੈਟਿਕ ਮੇਕਅਪ ਰਾਹੀਂ ਬਣਾਇਆ ਗਿਆ ਹੈ। ਮੇਕਅਪ ਦੌਰਾਨ ਉਹ ਇੰਦਰਾ ਗਾਂਧੀ ਵਰਗੀ ਦਿਖਾਈ ਦੇਣ ਲੱਗਦੀ ਹੈ। ਕੰਗਣਾ ਰਣੌਤ ਦਾ ਵੀਡੀਓ ਸ਼ੇਅਰ ਕਰਦੇ ਹੋਏ ਅਨੁਪਮ ਖੇਰ ਨੇ ਲਿਖਿਆ, "ਸ਼ਾਨਦਾਰ, ਕੰਗਣਾ ਰਣੌਤ ਬਣੀ ਭਾਰਤ ਦੀ ਸਭ ਤੋਂ ਤਾਕਤਵਰ ਔਰਤ ਇੰਦਰਾ ਗਾਂਧੀ। ਆਸਕਰ ਜੇਤੂ ਪ੍ਰੋਸਥੈਟਿਕਸ ਅਤੇ ਮੇਕਅਪ ਕਲਾਕਾਰ ਡੀਜੇ ਮਲੀਨੋਵਸਕੀ ਦੀ ਪ੍ਰਤਿਭਾ ਦੁਆਰਾ ਇਸ ਸ਼ਾਨਦਾਰ ਤਬਦੀਲੀ ਨੂੰ ਦੇਖੋ, ਜਿਸ ਦੀ ਪਹਿਲਾਂ ਹੀ ਬਹੁਤ ਹੀ ਸ਼ਲਾਘਾ ਕੀਤੀ ਜਾ ਚੁੱਕੀ ਹੈ। ਕੰਗਣਾ ਰਣੌਤ ਦਾ ਇਹ ਵੀਡੀਓ ਇੰਟਰਨੈਟ ਤੇ ਵਾਇਰਲ ਹੋ ਰਿਹਾ ਹੈ।" ਅਨੁਪਮ ਖੇਰ ਨੇ ਅੱਗੇ ਲਿਖਿਆ, ਕੰਗਣਾ ਰਣੌਤ ਦੁਆਰਾ ਨਿਰਦੇਸ਼ਿਤ ਫਿਲਮ ਸਾਨੂੰ ਆਜ਼ਾਦ ਭਾਰਤ ਦੇ ਇਤਿਹਾਸ ਦੇ ਸਭ ਤੋਂ ਕਾਲੇ ਦੌਰ 'ਚ ਵਾਪਸ ਲੈ ਜਾਂਦੀ ਹੈ। ਕੰਗਣਾ ਰਣੌਤ ਦੀ ਫਿਲਮ ਐਮਰਜੈਂਸੀ 17 ਜਨਵਰੀ 2025 ਨੂੰ ਸਿਨੇਮਾ ਘਰ 'ਚ ਰਿਲੀਜ਼ ਹੋਏਗੀ। ਇਸ ਦੇ ਵਿੱਚ ਸ਼੍ਰੇਅਸ ਤਲਪੜੇ, ਮਹਿਮਾ ਚੌਧਰੀ, ਮਿਲਿੰਦ ਸੋਮਨ ਅਤੇ ਸਤੀਸ਼ ਕੌਸ਼ਿਕ ਵਰਗੇ ਸਿਤਾਰੇ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਅਨੁਪਮ ਖੇਰ ਨੇ ਇੱਕ ਵੀਡੀਓ ਪੋਸਟ ਕਰਕੇ ਦੱਸਿਆ ਸੀ ਕਿ ਸ਼ੋਅ ਤੋਂ ਠੀਕ ਪਹਿਲਾਂ ਅਦਾਕਾਰਾਂ ਦੇ ਨਾਲ ਕੀ ਹੁੰਦਾ ਹੈ। ਖੇਰ ਦੇ ਨਾਲ ਰਿਕੀ ਕੇਜ ਅਤੇ ਹੋਰ ਕਲਾਕਾਰ ਵੀ ਫਰੇਮ ਵਿੱਚ ਨਜ਼ਰ ਆਏ। ਅਨੁਪਮ ਖੇਰ ਨੇ ਕੈਪਸ਼ਨ ਦੇ ਵਿੱਚ ਲਿਖਿਆ, ਸ਼ੋਅ ਤੋਂ ਠੀਕ ਪਹਿਲਾਂ ਦੁਨੀਆ ਨੂੰ ਜਿੱਤਣ ਲਈ ਮੰਚ ਤੇ ਆਉਣ ਤੋਂ ਠੀਕ ਪਹਿਲਾਂ ਕਲਾਕਾਰਾਂ ਨਾਲ ਕੀ ਹੁੰਦਾ ਹੈ, ਇਸ ਦੀ ਇੱਕ ਝਲਕ ਇੱਥੇ ਹੈ। ਇਸ ਨੂੰ ਮਹਾਨ ਕਲਾਕਾਰਾਂ ਦਾ ਮਨੁੱਖੀ ਪੱਖ ਵੀ ਕਿਹਾ ਜਾਂਦਾ ਹੈ।